ਹੋਤੀ ਮਰਜੇ ਬਦਕਾਰ ਲੋਕੋ ਜੋ ਦਾਗ ਕੁੱਲ ਨੂੰ ਲਾਵੇ, ਧੀ ਮਰਜੇ ਬਦਕਾਰ ਲੋਕੋ ਜੋ ਦਾਗ ਕੁੱਲ ਨੂੰ ਲਾਵੇ। ਉਹ ਪੁੱਤਰ ਮਰੇ ਜਵਾਨ ਪਿਓ ਦੀ ਜੋ ਦਾੜੀ ਹੱਥ ਪਾਵੇ, ਪੁੱਤਰ ਮਰੇ ਜਵਾਨ ਪਿਓ ਦੀ ਜੋ ਦਾੜੀ ਹੱਥ ਪਾਵੇ। ਤੇ ਮਿੱਤਰ ਮਰ ਜੇ, ਉਹ ਮਿੱਤਰ ਮਰ ਜੇ ਜਿਹੜਾ ਬਈ ਯਾਰ ਦੀ ਇੱਜ਼ਤ ਨੂੰ ਹੱਥ ਪਾਵੇ। ਉਹ ਰੰਨ ਮਰ ਜੇ ਜਿਹੜੀ ਬਈ ਕੰਤ ਜਿਉਂਦੇ ਯਾਰਾਂ ਜਾਵੇ, ਉਹ ਰੰਨ ਮਰ ਜੇ। ਓਏ ਹੋਏ ਹੋਏ, ਬੜਾ ਜ਼ੋਰ ਲੱਗਿਆ ਲੈ ਵੀਰੇ। ਐਟਮ ਦਾ ਮੈਂ ਖੈਰ ਗਾ ਲੱਗਿਆ, ਇਹਦਾ ਇੱਕ ਇੱਕ ਲਫ਼ਜ਼ ਬਹੁਤ ਕੀਮਤੀ ਔਰ ਸੁਣਨ ਵਾਲਾ। ਆਪਣੇ ਵੀਰੇ ਸਿਆਣੇ ਕਹਿੰਦਾ ਗੱਲ ਲਿਖੀ ਹੈ, ਧੀ ਮਰਜੇ ਬਦਕਾਰ ਲੋਕੋ ਜੋ ਦਾਗ ਕੁੱਲ ਨੂੰ ਲਾਵੇ। ਆਪਣੇ ਵੀਰੇ ਸਿਆਣੇ, ਆਪਣੇ ਵੱਡੇ ਵਡੇਰੇ, ਆਪਣੇ ਬਜ਼ੁਰਗ ਕਹਿੰਦੇ ਆ ਬਈ ਧੀ ਧਿਆਣੀ ਆਪਣੇ ਘਰ ਦੀ ਨਹੀਂ, ਆਪਣੇ ਪੂਰੇ ਖਾਨਦਾਨ ਦੀ ਇੱਜ਼ਤ ਹੁੰਦੀ ਹੈ। ਇਹਦੇ ਬਦਲੇ ਲੱਖਾਂ ਖੂਨ ਹੋ ਜਾਂਦੇ ਆ, ਲੱਖਾਂ ਦੁਸ਼ਮਣੀਆਂ ਪੈ ਜਾਂਦੀ ਹੈ। ਗੱਲ ਲਿਖੀ ਹੈ, ਉਹ ਰੰਨ ਮਰ ਜੇ ਜਿਹੜੀ ਬਈ ਕੰਤ ਜਿਉਂਦੇ ਤੋਂ ਯਾਰ ਹਟਾਵੇ। ਲਓ ਵੀਰੇ, ਇੱਕ ਇੱਕ ਬੋਲ ਦਾ ਧਿਆਨ ਨਾਲ ਜਰਾ। ਵਾਹ ਵਾਹ ਆਊਗਾ। ਹੋਤੀ ਮਰਜੇ ਬਦਕਾਰ ਲੋਕੋ ਜੋ ਦਾਗ ਕੁੱਲ ਨੂੰ ਲਾਵੇ, ਉਹ ਪੁੱਤਰ ਮਰੇ ਜਵਾਨ ਪਿਓ ਦੀ ਜੋ ਦਾੜੀ ਹੱਥ ਪਾਵੇ। ਤੇ ਮਿੱਤਰ ਮਰ ਜੇ, ਉਹ ਮਿੱਤਰ ਮਰ ਜੇ ਜਿਹੜਾ ਬਈ ਯਾਰ ਦੀ ਇੱਜ਼ਤ ਨੂੰ ਹੱਥ ਪਾਵੇ। ਉਹ ਰੰਨ ਮਰ ਜੇ ਜਿਹੜੀ ਬਈ ਕੰਤ ਜਿਉਂਦੇ ਯਾਰ ਹਟਾਵੇ, ਉਹ ਰੰਨ ਮਰ ਜੇ। ਨਾ ਵੀਰੇ, ਇੱਕ ਇੱਕ ਬੋਲਾਂ ਵੱਲ ਜਿਹੜੇ ਦੋਸਤ ਆਪਣੇ ਟਰੈਕਟਰ ਵਗੈਰਾ ਸਟਾਰਟ ਕਰ ਰਹੇ ਹਨ, ਉਹਨਾਂ ਅੱਗੇ ਮੇਰੇ ਹੱਥ ਜੋੜ ਕੇ ਬੇਨਤੀ ਹੈ ਵੀਰੇ, ਬਈ ਬੰਦ ਕਰ ਦਿਓ, ਲੋਕਾਂ ਦਾ ਧਿਆਨ ਉਧਰ ਜਾ ਰਿਹਾ, ਬੰਦ ਕਰ ਦਿਓ। ਮਾਰੇ ਮਾਰੇ ਉਹ ਜਿੰਦ ਮੰਗਦੀ ਯਾਰਾਂ ਦੀ ਯਾਰੀ ਟਾਵਾਂ ਟਾਵਾਂ ਨਿਭਾਉਂਦਾ, ਉਹ ਜਿੰਦ ਮੰਗਦੀ ਯਾਰਾਂ ਦੀ ਯਾਰੀ ਟਾਵਾਂ ਟਾਵਾਂ ਨਿਭਾਉਂਦਾ। ਅੱਜ ਕੱਲ ਯਾਰੀ ਮਤਲਬ ਦੀ ਕੋਈ ਨਾ ਤੋੜ ਚੜਾਉਂਦਾ, ਯਾਰ ਮਾਰ ਕਰਦੇ। ਗੱਲ ਸੁਣਨ ਵਾਲੀ ਹੈ। ਜਿੰਦ ਮੰਗਦੀ ਯਾਰਾਂ ਦੀ ਯਾਰੀ ਟਾਵਾਂ ਟਾਵਾਂ ਨਿਭਾਉਂਦਾ। ਇੱਕ ਤਾਂ ਬਾਈ ਇੱਕ ਤਾਂ ਵੀਰੇ ਯਾਰੀ ਉਹ ਹੈ ਜਿਹੜੀ ਆਪਾਂ ਯਾਰੀ ਕਿਸੇ ਨਾਲ ਲਾ ਲਈਏ, ਲਾ ਕੇ ਯਾਰੀ ਤੋੜ ਸਿਰੇ ਤੱਕ ਨਿਭਾ ਲਈਏ। ਇੱਕ ਯਾਰੀ ਉਹ ਹੈ ਵੀ ਜਿੱਧਰੋਂ ਚਾਰ ਕੁ ਪੈਗ ਦਾਰੂ ਦੇ ਪੀਣ ਨੂੰ ਮਿਲ ਗਏ ਨਾ, ਨਾਲ ਹੀ ਕਹਿਣਾ ਬਾਈ ਮੰਗਾ ਲਾ ਬੋਤਲ, ਬੋਤਲ ਆ ਗਈ, ਪਾ ਲਾ ਗਲਾਸੀ 'ਚ ਪੈਗ, ਪੈਗ ਅੰਦਰ ਚਲੇ ਗਏ, ਨਾਲ ਹੀ ਕਹਿਣ ਲੱਗਾ ਬਾਈ ਹੁਣ ਪੈਗ ਅੰਦਰ ਆ ਗਿਆ, ਹੁਣ ਗੱਲ ਕਿਹੜੀ ਆ ਬਾਈ, ਹੁਣ ਆਪਾਂ ਤੇਰੇ ਪਿੱਛੇ ਜਾਨ ਦੇ ਜਾਂਗੇ ਜਾਨ, ਬੋਤਲ ਹੋਰ ਮੰਗਾ ਲਾ। ਇੱਕ ਬੋਤਲ ਹੋਰ ਆ ਗਈ, ਉਹ ਵੀ ਮੁੱਕ ਗਈ, ਨਾਲ ਹੀ ਕਹਿਣਾ ਬਾਈ ਅਜੇ ਕੁਝ ਬਣਿਆ ਨਹੀਂ, ਬੰਦਾ ਠੇਕੇ ਤੇ ਭੇਜ ਹੋਰ ਘੁੱਟ ਮੰਗਾ। ਜਦੋਂ ਐਨ ਕੁੱਤੇ ਜਾਂ ਫੇਲ ਹੋ ਗਏ ਨਾ, ਨਾਲ ਹੀ ਕਹਿਣ ਲੱਗਣਾ ਬਾਈ ਹੁਣ ਤੇਰੇ ਪਿੱਛੇ ਜਾਨ, ਤੇਰੇ ਪਿੱਛੇ ਬਾਈ ਜਾਨ ਦੇਣ ਵਾਲੀ ਕਿਹੜੀ ਗੱਲ ਆ, ਆਪਾਂ ਹੁਣ ਤੇਰੇ ਪਿੱਛੇ ਸਿੱਧੇ ਸਿਰ ਦੇਣ ਨੂੰ ਤਿਆਰ ਆ। ਸੋ ਵੀਰੇ ਸਿਆਣੇ ਕਹਿੰਦੇ ਆ ਬਈ ਜਦੋਂ ਕਿਸੇ ਤੇ ਬੁਰਾ ਵਕਤ ਆਉਂਦਾ ਉਦੋਂ ਕੀ ਮਾਈ ਦਾ ਲਾਲ ਟਾਵਾਂ ਟਾਵਾਂ ਖੜਦੇ ਨਹੀਂ ਤੇ ਵੀਰੇ ਸਭ ਭੱਜ ਜਾਂਦੇ ਆ ਮਾੜੇ ਮੌਕੇ ਤੇ। ਸੋਨਾ ਜਿੰਦ ਮੰਗਦੀ ਯਾਰਾਂ ਦੀ ਯਾਰੀ। ਹਾਂ ਉਹ ਜਿੰਦ ਮੰਗਦੀ ਯਾਰਾਂ ਦੀ ਯਾਰੀ ਟਾਵਾਂ ਟਾਵਾਂ ਨਿਭਾਉਂਦਾ, ਅੱਜ ਕੱਲ ਯਾਰੀ ਮਤਲਬ ਦੀ ਕੋਈ ਨਾ ਤੋੜ ਚੜਾਉਂਦਾ। ਯਾਰ ਮਾਰ ਕਰਦੇ, ਯਾਰ ਮਾਰ ਕਰਦੇ, ਇੱਥੇ ਬਈ ਕੋਈ ਨਾ ਹਿਰਦੇ ਨਾਲ ਨਿਭਾਵੇ, ਉਹ ਰਾਨੀ ਮਾਰੀ ਦੇ। ਹਾਂ ਕੀ ਤਬਾਰ ਰੰਨਾਂ ਦਾ ਲੋਕੋ ਪਲ ਵਿੱਚ ਤੋਲਾ ਮਾਸਾ, ਕੀ ਤਬਾਰ ਤੀਵੀਂ ਦਾ ਲੋਕੋ ਪਲ ਵਿੱਚ ਤੋਲਾ ਮਾਸਾ, ਹੱਥੀ ਯਾਰਾਂ ਦੇ ਸਿਰ ਪੜਵਾਉਂਦੀਆਂ ਫੜ ਕੇ ਤੇਜ਼ ਗੰਡਾਸਾ। ਬਈ ਗੁੱਤ ਵੱਟ ਦੋ, ਓਏ ਗੁੱਤ ਵੱਟ ਦੋ, ਰੰਨ ਦੀ ਜੋ ਸਕਿਆ ਭਾਈਆਂ ਨੂੰ ਮਰਵਾਵੇ, ਓ ਰੰਨ ਮਾਰੀ ਦੇ। ਹਾਂ ਲਓ ਵੀਰੇ, ਸਾਰੀਆਂ ਗੱਲਾਂ ਇਸ ਆਈਟਮ ਦੇ ਸੁਣਨ ਵਾਲੀਆਂ। ਹੁਣ ਮੈਂ ਇੱਕ ਅਗਲੇ ਬੋਲ ਕਹੂੰਗਾ, ਜਿਹੜੀ ਮੈਂ ਅਗਲੀ ਗੱਲ ਕਹਿਣ ਲੱਗਿਆ, ਮੇਰਾ ਖਿਆਲ ਆ ਵੀ ਉਹ ਗੱਲ ਤੁਸੀਂ ਅੱਜ ਤੱਕ ਕਿਸੇ ਗਾਉਣ ਵਾਲੇ ਕੋਲ ਨਹੀਂ ਸੁਣੀ ਹੋਣੀ, ਨਾ ਕਿਸੇ ਲਿਖਣ ਵਾਲੇ ਕੋਲੋਂ ਬੋਲ ਸੁਣੇ ਹੋਣੇ। ਉਹ ਬੇਲੱਜੇ ਤਾਈ ਇੱਜ਼ਤ ਕੀ ਇੱਕ ਲਾਭ ਤੇ ਦੂਜਾ ਪਾਵੇ, ਉਹ ਬੇਲੱਜੇ ਤਾਈ ਇੱਜ਼ਤ ਕੀ ਇੱਕ ਲਾਭ ਤੇ ਦੂਜਾ ਪਾਵੇ, ਉਹ ਮਰਜੇ ਬੰਦਾ ਰੱਬ ਕਰਕੇ ਜਿਹੜਾ ਰੰਨ ਦੀ ਕਮਾਈ ਖਾਵੇ। ਬੇਲੱਜੇ ਤਾਈ ਇੱਜ਼ਤ ਕੀ ਇੱਕ ਲਾਵੇ ਤੇ ਦੂਜਾ ਪਾਵੇ, ਉਹ ਮਰਜੇ ਬੰਦਾ ਰੱਬ ਕਰਕੇ ਜਿਹੜਾ ਰੰਨ ਦੀ ਕਮਾਈ ਖਾਵੇ।
ਇੱਕ ਆਵੇ ਤੇ ਇੱਕ ਜਾਵੇ।
ਇੱਧਰ ਸੁਣ ਲਓ ਨਵੇਂ ਚੰਦੀ ਰਾਮ ਰਾਮ, ਕੋਈ ਗੱਲ ਨਹੀਂ ਵੀਰੇ। ਲਓ ਸੁਣਾ ਵੀਰੇ, ਬਿਲਕੁਲ ਨਵੇਂ ਬੋਲ ਆ ਜਾਵੇ। ਮਿਹਰਬਾਨੀ ਬਾਈ ਜੀ, ਜਿਉਂਦੇ ਰਹੋ, ਸ਼ੁਕਰੀਆ। ਉਹ ਬੇਲੱਜੇ ਤਾਈ ਇੱਜ਼ਤ ਕੀ ਇੱਕ ਲਾਭ ਤੇ ਦੂਜਾ ਪਾਵੇ, ਉਹ ਮਰਜੇ ਬੰਦਾ ਰੱਬ ਕਰਕੇ ਜਿਹੜਾ ਰੰਨ ਦੀ ਕਮਾਈ ਖਾਵੇ। ਤੀਵੀਂ ਦੀ ਵਿਕਦੀ, ਉਹ ਰੰਨ ਦੀ ਵਿਕਦੀ, ਬੰਦਾ ਬਈ ਉਹ ਜਾਰੀ ਦਾ ਆਪਾਂ ਲਿਖਿਆ ਬਈ ਮੁੰਡੇ ਖੁੰਡੇ ਵਾਸਤੇ। ਇੱਕ ਬੋਲ ਲਿਖਿਆ ਬਈ ਕੰਜਰੀ ਦਾ ਪਿਆਰ ਤਾਂ ਪੈਸੇ ਦਾ। ਕੰਜਰੀ ਵੀਰੇ ਮੈਂ ਲਫ਼ਜ਼ ਲਿਖਿਆ ਬਜ਼ੁਰਗਾਂ ਵਾਸਤੇ, ਕਿਉਂਕਿ ਪਾਕਿਸਤਾਨ ਬਣੇ ਨੂੰ ਥੋੜਾ ਚਿਰ ਹੋ ਗਿਆ। ਕੰਜਰੀ ਮੈਂ ਤਾਂ ਲਿਖਿਆ, ਕੰਜਰੀ ਬੋਲ ਤਾਂ ਵਰਤਿਆ। ਕੰਜਰੀ ਬਈ ਬਾਈ ਜੀ ਇਹ ਨਵੇਂ ਖੂਨ ਦੇ ਗੱਲਾਂ ਨੇ, ਜਵਾਨੀ ਵੇਲੇ ਦੀਆਂ ਗੱਲਾਂ ਨੇ। ਬਈ ਜਦੋਂ ਬੰਦਾ ਆਪਣੇ ਨਵੇਂ ਖੂਨ ਦੇ ਵਿੱਚ ਹੁੰਦਾ, ਉਦੋਂ ਪਿਓ ਦਾ ਪੁੱਤ ਪੂਰੇ ਕੰਧਾਂ ਕੋਲੇ ਟੱਪਦਾ। ਜਦੋਂ ਬਜ਼ੁਰਗ ਹੋ ਜਾਂਦਾ, ਹੱਥ ਦੇ ਵਿੱਚ ਖੂੰਡਾ ਆ ਜਾਂਦਾ, ਫਿਰ ਤੁਰਦਾ ਵੀ ਐ ਜਿਵੇਂ ਟਰੈਕਟਰ ਦੇ ਕਿਤੇ ਕਿਤੇ ਫੂਕ ਨਿਕਲਦਾ ਕਿਚ ਕਿਚ ਕਰਕੇ, ਫਿਰ ਆਪਣੇ ਬੀਤੇ ਵੇਲੇ ਨੂੰ ਝੂਰਦਾ। ਇਹੀ ਗੱਲ ਕਿਸੇ ਪੁਰਾਣੇ ਸ਼ਾਇਰ ਨੇ ਕਹੀ ਹੈ ਬਈ ਵਾਹ ਵਾਹ ਰਮਜ਼ ਫਕੀਰਾ ਤੇਰੀ, ਜਿਹੜੀ ਸ਼ਹਿਦ ਗੂੜੇ ਨਾਲੋਂ ਮਿੱਠੀ, ਆਉਂਦੀ ਜਵਾਨੀ ਹਰ ਕੋਈ ਵੇਹਨਾ, ਜਾਂਦੀ ਕਰੇ ਨਾ ਡਿੱਠੀ, ਕੀ ਬੁਨਿਆਦ ਆ ਬੰਦਿਆ ਤੇਰੀ, ਤੈਂ ਆਖਿਰ ਹੋਣਾ ਮਿੱਟੀ, ਇਸ਼ਕ ਨੇ ਹਰਦਮ ਤਾਜ਼ਾ ਰਹਿਣਾ ਭਾਵੇਂ ਦਾੜ੍ਹੀ ਹੋ ਜੇ। ਬਾਈ ਜੀ ਸਿਆਣੇ ਤਾਂ ਬਹੁਤ ਗੱਲਾਂ ਕਹਿ ਗਿਆ, ਸਿਆਣੇ ਤਾਂ ਇਹ ਵੀ ਗੱਲ ਕਹਿ ਗਿਆ ਵੀ ਬੁੜੀ ਹੋ ਕੇ ਤਰਸੇਗੀ ਨਹੀਂ, ਤੇਰੀ ਸਾਰ ਨਾ ਕਿਸੇ ਨੇ ਲੈਣੀ। ਸੁਣ ਕੀ ਗੱਲ ਕਹੀ। ਉਹ ਅੱਲ੍ਹੜ ਦੀ ਕਾਲੀ ਪੰਨ ਵਰਗੀ, ਜਿਹੜੀ ਅੱਧ ਵਿਚਕਾਰੇ ਰਹਿੰਦੀ, ਕੰਜਰੀ ਦਾ ਪਿਆਰ ਤਾਂ ਪੈਸੇ ਦਾ, ਤਗੜੇ ਦੀ ਹਿੱਕ ਤੇ ਬਹਿੰਦੀ, ਪੈਸੇ ਦੀਆਂ ਖੇਡਾਂ, ਪੈਸੇ ਦੀਆਂ ਖੇਡਾਂ, ਇੱਥੇ ਬਈ ਹਰ ਕੋਈ ਮਤਲਬ ਨੂੰ ਗੁਣ ਗਾਵੇ, ਰੰਨ ਮਾਰੀ ਜੇ। ਯਾਰ ਵੱਢਣਾ ਕਿਸੇ ਨੂੰ।